ਜੋ ਕੀ ਨਾਮ ਆਮਨ ਕਾਜੀ ਦੁਕਾਨਾਂ ਛੋੜੀ ਇੱਥੇ ਸੌਣੇ ਕੀ ਹੋਇਆ ਤੇ ਅੱਜ ਤੁਹਾਨੂੰ ਕਿੰਨੇ ਵੇ ਪਤਾ ਲੱਗਿਆ ਸਾਨੂੰ ਵੀ ਜੀ ਸਾਢੇ 5 ਦੇ ਪਤਾ ਲੱਗਿਆ ਕਿ ਮਾਰਕੀਟ ਤੋਂ ਕੋਣ ਆਇਆ ਸੀ ਕਿ ਟ੍ਰੋਡਰ ਸੌ ਦੀ ਤੁਹਾਨੂੰ ਨਿਕਰੇ 20 ਤੋਂ ਬਾਹਰ ਆ ਫਿਰ ਉਸੇ 15 ਮਿੰਟ ਇੱਥੇ ਪਹੁੰਚ ਗਏ ਤੇ ਸਾਢੇ 5 9 6 ਦੇ 5 ਮਿੰਟ ਆਈਏ ਕਿਉਂਕਿ ਉਹਨਾਂ ਨੇ ਮਤਲਬ ਉਸ ਟਾਈਮ ਅੱਗ ਲੱਗੀ ਹੋਈ ਸੀ ਜਾਂ ਬੁਝ ਗਈ ਸੀ ਉਸ ਟਾਈਮ ਲੱਗੀ ਹੋਈ ਸੀ ਅੱਪ ਕਿੰਨਾ ਇੱਕ ਨੁਕਸਾਨ ਲੱਗਦਾ ਤੁਹਾਨੂੰ ਜੀ ਦੇ ਵਿੱਚ ਪਰ ਆਲਰੇਡੀ ਸਰ ਸਾਰੀ ਦੁਕਾਨ ਜਿਹੜਾ ਅਰੇਂਜ ਹੋ ਗਿਆ ਅੱਜ ਦੁਕਾਨ ਤੇ ਅਪ੍ਰੋਕਸੀਮੇਟਲੀ ਫੇਰ ਵੀ ਐ ਸਰ ਕਰੋੜਾਂ ਰੁਪਏ ਦੇ ਕਰੀਬ ਨੁਕਸਾਨ ਐ ਸਰ ਇਹ ਇੰਸ਼ੂਰੈਂਸ ਕਰਾਈ ਹੋਈ ਸੀ ਜੰਬੋ ਚੋੜ ਸਰ ਤੁਹਾਨੂੰ ਪਤਾ ਲੱਗੇਗਾ ਕਿ ਅੱਛਾ ਜੇ ਕਰਾਈ ਹੋਦਰ ਕੁਝ ਨਹੀਂ ਕਹਿ ਸਕਦੇ ਜੀ ਉਸ ਨਾਲ ਕਾਰਨ ਕੀ ਲੱਗਦਾ ਤੁਹਾਨੂੰ ਸ਼ੋਰਟ ਸ਼ਾਰਟ ਲੱਗਦਾ ਜਾਂ ਕੋਈ ਹੋਰ ਕਾਰਨ ਲੱਗਦਾ ਅ ਸ਼ੋਰਟ ਛੋਟੀ ਹੋਈ ਅਸਰ ਚੀਜ਼ ਅੱਛਾ ਹੋਰ ਸਾਡੇ ਤਾਂ ਸਾਡੇ ਚਾ 4:30 ਵਜੇ ਫੋਨ ਆਇਆ ਹੂੰ ਕਦੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ ਕਦੇ ਸ਼ੌਕ ਸ਼ੌਕ ਪਹਿਲਾਂ ਕਦੀ ਨਹੀਂ ਐਦਾਂ ਹੋਇਆ ਹੂੰ ਪਹਿਲਾਂ ਤੇ ਸਪਾਰਕ ਸਕੂਰ ਕੋਈ ਹੋਵੇ ਤੋ ਜਿਆ ਕਦੇ ਇਸ ਤਰ੍ਹਾਂ ਨਹੀਂ ਨਹੀਂ ਸਰ ਐਡਾ ਨੁਕਸਾਨ ਦਾ ਤਾਂ ਵੀ ਨਹੀਂ ਸਰ ਤਾਂ ਵੀ ਨਹੀਂ ਕਦੇ ਹੋਇਆ ਮਤਲਬ ਤੁਹਾਨੂੰ ਲੱਗਦਾ ਕਿ ਕਰੋੜਾ ਰੁਪਏ ਦਾ ਨੁਕਸਾਨ ਤੁਹਾਡਾ ਹੋਇਆ ਕੀ ਨਾਮ ਆਮਨ ਕਾਜੀ ਦੁਕਾਨਾ ਛੋਟੀ ਇੱਥੇ ਸੁਵੰਤਨਾ ਦੀ ਕੀ ਹੋਇਆ ਤੇ ਅੱਜ ਤੁਹਾਨੂੰ ਕਿੰਨੇ ਵੇ ਪਤਾ ਲੱਗਿਆ ਸਾਨੂੰ ਵੀ 30 35 ਦੇ ਪਤਾ ਲੱਗਿਆ ਕਿ ਮਾਰਕੀਟ ਤੋਂ ਫੋਨ ਆਇਆ ਸੀ ਕਿ ਥੋੜੀ ਸਾਉਥ ਦੀ ਕੁਤਰੋ ਤੁਹਾਨੀ ਗਰੇ ਜੋ ਛੋਟੀ ਬਾਹਰ ਹਾਂ ਫਿਰ ਉਹ 30 40 ਮਿੰਟ ਇੱਥੇ ਪਹੁੰਚਗੇ ਤੇ ਸਾਢੇ 5 ਪੌਣੇ 6 ਦੇ 5 ਮਿੰਟ ਲਈਏ ਕਿ ਉਹਨਾਂ ਨੇ ਮਤਲਬ ਉਸ ਟਾਈਮ ਅੱਗ ਲੱਗੀ ਹੋਈ ਸੀ ਜਾਂ ਬੁੱਝ ਗਈ ਸੀ ਉਸ ਟਾਈਮ ਲੱਗੀ ਹੋਈ ਤੇ ਆਪਣੀ ਇਨਾ ਕ ਨੁਕਸਾਨ ਲੱਗਦਾ ਸੋਨੂੰ ਚੀਜ਼ ਦੇ ਵਿੱਚ ਪਰ ਆਲਰੇਡੀ ਸਰ ਸਾਰੀ ਦੁਕਾਨ ਜਿਹੜਾ ਅਰੇਂਜ ਹੋ ਗਈ ਹੈ ਹਾਂਜੀ ਸਾਡੇ ਦੁਆਲੇ ਅਪਰੋਕਸੀਮੇਟਲੀ ਫੇਰ ਵੀ ਐਸਰ ਬ੍ਰੌਡਕਾਡ ਦੇ ਕਰੀਬ ਨੁਕਸਾਨ ਐਸਰ ਹੈ ਇੰਸ਼ੂਰੈਂਸ ਕਰਾਈ ਹੋਈ ਸੀ ਜੇ ਹਮ ਨੂੰ 64% ਪਤਾ ਲੱਗੇ ਕਿ ਜੀ ਚਾਹੇ ਜੇ ਰਾਈ ਹੋ ਸਰ ਕੁਝ ਨਹੀਂ ਕਹਿ ਸਕਦੇ ਜੀ ਉਸ ਨਾਲ ਕਾਰਨ ਕੀ ਲੱਗਦਾ ਸੋਨੂੰ ਸ਼ੋਰਟ ਸ਼ਾਰਟ ਲੱਗਦਾ ਜਾਂ ਕੋ ਹੋਰ ਕਾਰਨ ਲੱਗਦਾ ਅ ਸ਼ੋਰਟ ਛੋਟੀ ਹੋਈ ਅਸਰ ਚੀਜ਼ ਅੱਛਾ ਹਾਂ ਸਾਡੀ ਤੱਕ ਸਾਡੀ ਚਾ 4:40 ਵਜੇ ਫੋਨ ਆ ਜਾਂਦਾ ਹੂੰ ਕਦੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ ਕਦੇ ਸ਼ੋਰ ਸ਼ਰਟ ਪਹਿਲਾਂ ਕਦੀ ਨਹੀਂ ਇਦਾਂ ਹੋਇਆ ਹੂੰ ਪਹਿਲਾਂ ਕੋਈ ਸਪਾਰਕ ਸਕੂਰ ਕੋਈ ਹੋਵੇ ਇਤੋਂ ਜਾਂ ਕਦੇ ਇਸ ਤਰ੍ਹਾਂ ਨਹੀਂ ਨਹੀਂ ਸਰ ਐਡਾ ਨੁਕਸਾਨ ਦਾ ਤਾਂ ਵੀ ਨਹੀਂ ਸਰ ਤਾਂ ਵੀ ਨਿਕਲ ਕਰੀ ਹੋਇਆ ਮਤਲਬ ਤੁਹਾਨੂੰ ਲੱਗਦਾ ਕਿ ਕਰੋੜਾਂ ਰੁਪਏ ਦਾ ਨੁਕਸਾਨ ਤੁਹਾਡਾ ਹੋ ਜਾਊਗਾ ਗੀ ਨਾਮ ਅਮਨ ਕਾਜੀ ਦੁਕਾਨਾ ਛੋੜੀ ਇੱਥੇ ਸੌਣੇ ਕੀ ਹੋਇਆ ਤੇ ਅੱਜ ਸਾਨੂੰ ਕਿੰਨੇ ਵੇ ਪਤਾ ਲੱਗਿਆ ਸਾਨੂੰ ਵੀ ਜੀ ਸਾਢੇ 5 ਦੇ ਪਤਾ ਲੱਗਿਆ ਕਿ ਮਾਰਕੀਟ ਤੋਂ ਕੋਣ ਐ ਸੀ ਕਿ ਟ੍ਰੋਡਿਸ਼ਨਲ ਦੀ ਤੁਹਾਨੂੰ ਨਿਕਰੇ 20 ਤੋਂ ਬਾਅਦ ਆ ਫਿਰ ਉੱਥੇ 15 ਮਿੰਟ ਇੱਥੇ ਪਹੁੰਚ ਗਏ ਤੇ ਸਾਢੇ 5 9:06 ਦੇ 5 ਮਿੰਟ ਆਈਏ ਕਿਉਂਕਿ ਉਹਨਾਂ ਨੇ ਮਤਲਬ ਉਸ ਟਾਈਮ ਅੱਗ ਲੱਗੀ ਹੋਈ ਸੀ ਜਾਂ ਬੁਝ ਗਈ ਸੀ ਉਸ ਟਾਈਮ ਲੱਗੀ ਹੋਈ ਸੀ ਆਪੀ ਕਿੰਨਾ ਇੱਕ ਨੁਕਸਾਨ ਲੱਗਦਾ ਤੁਹਾਨੂੰ ਚੀਜ਼ ਦੇ ਵਿੱਚ ਪਰ ਆਲਰੇਡੀ ਸਰ ਸਾਰੀ ਦੁਕਾਨ ਜਿਹੜਾ ਟੈਂਪਰ ਰੁਕ ਗਿਆ ਹਾਂ ਜੀ ਟੈਂਪਰ ਟੁਕ ਟੁਕ ਅਪਰੋਕਸੀਮੇਟਲੀ ਫੇਰ ਵੀ ਐਸਰ ਕਲੌਡ ਕਾ ਨੇ ਕਰੀਬ ਦੁਕਾਨ ਐਸਰ ਇਹ ਇੰਸ਼ੂਰੈਂਸ ਕਰਾਈ ਹੋਈ ਸੀ ਜੇ ਹਮ ਨੂੰ 64% ਪਤਾ ਹੈ ਕਿ ਜੀ ਅੱਛਾ ਜੇ ਕਰਾਈ ਸਰ ਕੁਝ ਨਹੀਂ ਕਹਿ ਸਕਦੇ ਜੀ ਉਸ ਨਾਲ ਕਾਰਨ ਕੀ ਲੱਗਦਾ ਤੁਹਾਨੂੰ ਛੋਟ ਛੋਟ ਲੱਗਦਾ ਜਾਂ ਕੋ ਹੋਰ ਕਾਰਨ ਲੱਗਦਾ ਅ ਛੋਟ ਛੋਟੀ ਹੋ ਗਈ ਸਰ ਚੀਜ਼ ਅੱਛਾ ਹਾਂ ਸਾਡੀ ਜੋ ਤੱਕ ਸਾਡੇ ਚਾ 34 ਵਜੇ ਫੋਨ ਆਇਆ ਹੂੰ ਕਦੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ ਕਦੇ ਸ਼ੋਰ ਸ਼ਰਪੇ ਪਹਿਲਾਂ ਕਦੀ ਨਹੀਂ ਐਦਾਂ ਹੋਇਆ ਹੂੰ ਪਹਿਲਾਂ ਤੇ ਸਪਾਰਕ ਸਕੂਰ ਕੋਈ ਹੋਵੇ ਤੋ ਜਿਆ ਕਦੇ ਇਸ ਤਰ੍ਹਾਂ ਨਹੀਂ ਨਹੀਂ ਸਰ ਐਡਾ ਨੁਕਸਾਨ ਦਾ ਤਾਂ ਵੀ ਨਹੀਂ ਨਜ਼ਰ ਮਿਲਦਾ ਵੀ ਨਹੀਂ ਪਿਆ ਕਦੀ ਹੋਇਆ ਮਤਲਬ ਤੁਹਾਨੂੰ ਲੱਗਦਾ ਕਿ ਕਰੋੜਾ ਰੁਪਏ ਦਾ ਨੁਕਸਾਨ ਤੁਹਾਡਾ ਹੋਇਆ